ਲੁਧਿਆਣਾ ਦੇ ਡਾਬੇ ਥਾਣੇ ਦੇ ਵਿੱਚ ਇੱਕ ਪਰਿਵਾਰ ਨੇ ਦਰਖਾਸਤ ਲਿਖਾਈ ਕਿ ਉਹਨਾਂ ਦੇ ਘਰ ਵਿੱਚ ਪ੍ਰਾਪਰਟੀ ਡੀਲਰ ਗੁਰਜੀਤ, ਪੱਤਰਕਾਰ ਸੁਸ਼ੀਲ ਮਚਾਨ ਅਤੇ ਕੁਝ ਅਣਪਛਾਤੇ ਬੰਦਿਆਂ ਨੇ ਘਰ ਤੇ ਕਬਜ਼ਾ ਕਰ ਲਿਆ। ਜ਼ਿਕਰਯੋਗ ਹੈ ਕਿ ਉਹਨਾਂ ਬੰਦਿਆਂ ਵੱਲੋਂ ਘਰ ਦਾ ਸਮਾਨ ਟਰਾਲੀ ਵਿੱਚ ਭਰ ਕੇ ਘਰ ਦੀ ਭੰਨਤੋੜ ਕੀਤੀ ਗਈ ਅਤੇ ਉਹਨਾਂ ਦੇ ਪਰਿਵਾਰ ਦੀਆਂ ਔਰਤਾਂ ਨਾਲ ਕੁੱਟਮਾਰ ਵੀ ਕੀਤੀ ਗਈ। ਕਬਜ਼ਾ ਕਰਨ ਆਏ ਬੰਦਿਆਂ ਦੇ ਨਾਲ ਕੁਝ ਔਰਤਾਂ ਵੀ ਸਨ ਅਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਹੁਣ ਅਸੀਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਏ ਹਨ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ, ਜੋ ਗੁੰਡਾਗਰਦੀ ਸਾਡੇ ਨਾਲ ਹੋਈ ਹੈ ਉਸ ਦਾ ਇਨਸਾਫ ਚਾਹੀਦਾ ਹੈ। ਉਧਰ ਡਾਬੇ ਥਾਣੇ ਦੇ ਇੰਚਾਰਜ ਕੁਲਬੀਰ ਸਿੰਘ ਨੇ ਕਿਹਾ ਕਿ ਇਹ ਜੋ ਕੁਝ ਵੀ ਹੋਇਆ ਉਹਨਾਂ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਬਣਦੀ ਕਾਨੂੰਨੀ ਕਾਰਵਾਈ ਕਰਦਿਆਂ ਦੋਸ਼ੀਆਂ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਪੱਤਰਕਾਰ ਸੁਸ਼ੀਲ ਮਚਾਨ, ਪ੍ਰਾਪਰਟੀ ਡੀਲਰ ਗੁਰਜੀਤ ਅਤੇ ਹੋਰ ਕੁਝ ਅਣਪਛਾਤੇ ਬੰਦੇ ਵੀ ਸ਼ਾਮਲ ਹਨ।
ਜੀਤ ਕੌਰ ਆ ਜੀ।
ਬਲਜੀਤ ਕੌਰ, ਕੀ ਹੋਇਆ ਵਾਕਿਆ?
ਅਸੀਂ ਜੀ ਆਪਦਾ ਕੰਮਾਂ ਤੇ ਚਲੇ ਗਏ ਸੀ। ਸਾਡਾ ਗੁਰਜੀਤ ਨਾਲ ਮਕਾਨ ਦਾ ਸੀਗਾ ਜੀ, ਉਹਨੇ ਸਾਡੀ ਰਜਿਸਟਰੀ ਨਹੀਂ ਕਰਾ ਕੇ ਦਿੰਦਾ ਸੀ, ਲੋਨ ਕਰਾਉਣਾ ਸੀਗਾ ਤੇ ਅੱਜ ਕਰਾਉਣਾ, ਸਵੇਰੇ ਕਰਾਉਣਾ, ਇਹ ਲਾਰੇ ਲਾਈ ਜਾਂਦਾ ਸੀ। ਅੱਜ ਫਿਰ ਉਹਨੇ ਆਪਦਾ ਗੁੰਡਾਗਰਦੀ ਦਿਖਾਈ ਆ ਜੀ, ਆਪਦੇ ਬੰਦਿਆਂ ਨੂੰ ਲੈ ਕੇ ਆ ਗਿਆ ਨਾਲ, ਸੁਸ਼ੀਲ ਇੱਕ ਉਹ ਆ ਆ ਗਿਆ ਨਾਲ, ਇੱਕ ਉਹਦਾ ਅਮ, ਜਿਹੜਾ ਮੁਨਸ਼ੀ ਸੀਗਾ ਉਹ ਆ ਗਿਆ ਗੁਰਜੀਤ ਦਾ।
ਕਿੰਨੇ ਕੁ ਬੰਦੇ ਕਿੰਨੇ ਕੁ ਸੀਗੇ ਜੀ ਇਹ ਸਾਰੇ?
ਬੰਦੇ ਸੀਗੇ ਜੀ।
ਪੱਚੀ ਤੀਹ ਜਣੇ ਸੀ ਜੀ।
ਕੋਈ ਸੀਸੀ ਕੈਮਰੇ ਦੀ ਫੁਟੇਜ ਮਿਲ ਜੂਗੀ ਇੱਧਰੋਂ?
ਕੈਮਰੇ ਬੰਦ ਕਰਾ ਦੇ ਜੀ।
ਜਦੋਂ ਅਸੀਂ ਘਰੇ ਆਏ ਆ, ਸਾਡੇ ਆਉਂਦਿਆਂ ਨੂੰ ਤਾਂ ਸਮਾਨ ਲੱਦਿਆ ਪਿਆ ਸੀਗਾ ਤੇ ਜਿੰਦਾ ਲਾਉਣ ਦੀ ਕੋਸ਼ਿਸ਼ ਕਰਦੇ ਸੀਗੇ।
ਜਿੰਦਾ ਲਾਈਨ ਵਿੱਚ ਸੰਗਲੇ ਵਿੱਚ ਹੀ ਰਹਿ ਗਈ ਲੰਕਦੀ।
ਸੰਗਲੀਆਂ ਵਿੱਚੇ ਰਹਿ ਗਈਆਂ ਜੀ।
ਸਮਾਨ ਚ ਕੌਣ ਚ ਕਿਹਦਾ ਕਿਹਦਾ ਹੱਥ ਹੈ ਜੀ?
ਇਹ ਗੁਰਜੀਤ ਰਾਏ, ਸੁਸ਼ੀਲ
ਗੁਰਜੀਤ ਰਾਏ, ਸੁਸ਼ੀਲ ਪੱਤਰਕਾਰ ਤੇ ਉਹਦਾ ਜਿਹੜਾ ਹੈਗਾ ਵਾ ਮਤਲਬ ਮੁਨਸ਼ੀ ਆ ਜਿਹੜਾ ਗੁਰਜੀਤ ਦਾ, ਉਹ ਆ ਕੇ ਗੁੰਡਾ ਚਾਰ ਪੰਜ ਬੁੜੀਆਂ ਲਿਆਏ, ਮੇਰੀ ਨੂੰਹਾਂ ਨੂੰ ਧੱਕੇ ਮਾਰੇ, ਨੂੰਹਾਂ ਮੇਰੀਆਂ ਬਾਹਰ ਬੈਠੀਆਂ।
ਹਾਂਜੀ।
ਮਹੀਨੇ ਦੀ ਮੇਰੀ ਵੱਡੀ ਨ- ਛੋ- ਛੋਟੀ ਨੂੰਹ ਆ, ਉਹਦੇ ਕੋਲੇ ਬ- ਬ- ਬੇਟੀ ਹੋਈ ਆ, ਮਹੀਨੇ ਦੀ ਵੱਡੇ ਆਪਰੇਸ਼ਨ ਨਾਲ ਹੋਈ ਆ, ਉਹ ਵੀ ਬਾਹਰ ਬੈਠੀ ਆ ਜੀ ਜਾ ਕੇ
ਇਹਨਾਂ ਨਾਲ ਕੋਈ ਜਨਾਨੀਆਂ ਵੀ ਸੀਗੀਆਂ ਜੀ ਕਬਜ਼ਾ ਦਵਾਉਣ ਦੇ ਵਿੱਚ?
ਤਿੰਨ ਚਾਰ ਜਨਾਨੀਆਂ ਸੀਗੀਆਂ।
ਤਿੰਨ ਚਾਰ ਜਨਾਨੀਆਂ ਹੈਗੀਆਂ ਸੀ ਜੀ।
ਕੁੱਟਮਾਰ ਵੀ ਹੋਈ ਤੁਹਾਡੇ ਨਾਲ?
ਕੁੱਟਮਾਰ ਕੀਤੀ ਆ ਜੀ ਮੇਰੀ ਪੋਤੀ
ਨੌਂ ਨੂੰ ਕਰਕੇ ਗਏ।
ਨਹੀਂ, ਕੁੱਟਮਾਰ- ਕੁੱਟਮਾਰ ਜਨਾਨੀਆਂ ਨੇ ਕੀਤੀ ਹੈ?
ਦੇ ਚਪੇੜਾਂ ਮਾਰੀਆਂ ਛੋਟੀ ਬੱਚੀ ਦੇ। ਹਾਂਜੀ, ਜਨਾਨੀਆਂ ਨੇ, ਵਿੱਚੇ ਬੰਦਿਆਂ ਨੇ ਧੱਕੇ ਮਾਰੇ।
ਕਿਹਦੇ ਕਿਹਦੇ ਨਾਲ ਸੀ ਜਨਾਨੀ?
ਹਾਂਜੀ,
ਜਨਾਨੀ ਕਿਹਦੇ ਨਾਲ ਸੀ?
ਗੁਰਜੀਤ ਰਾਏ ਤੇ ਸੁਸ਼ੀਲ ਦੇ ਨਾਲ ਜੀ।
ਗੁਰਜੀਤ ਰਾਏ ਲੈ ਕੇ ਆਇਆ ਸੀ ਜੀ ਬੁੜੀਆਂ ਇਕੱਠੀਆਂ ਕਰਕੇ।
ਇਹਨਾਂ ਦੇ ਕਿਹੜੇ ਗੁੰਡੇ ਗਾਂਡੇ ਦੇ ਨਾਲ ਬੱਚੀ ਦੀ
ਠੀਕ ਹੈ।
ਨੂੰਹਾਂ ਮੇਰੀਆਂ ਬਾਹਰ ਕੱਢੀਆਂ ਪਈਆਂ ਜੀ, ਸਮਾਨ ਸਾਰਾ
ਦੇਖੋ ਜਾ ਕੇ ਦੇਖੋ ਪੱਤਰਕਾਰ, ਸਾਡਾ ਕੱਖ ਨਹੀਂ ਛੱਡਿਆ ਜੀ।
ਕੱਖ ਨਹੀਂ ਛੱਡਿਆ ਉਹਨਾਂ ਨੇ ਸਾਰਾ ਸਾਡਾ ਸਾਰਾ।
ਕੀ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਭਰ ਦੀ ਜਿਹੜੀ ਕਮਾਈ ਸੀ ਉਹਨੂੰ ਮਿੰਟਾਂ 'ਚ ਹੀ ਤਹਿਸ ਨਹਿਸ ਕਰ
ਜ਼ਿੰਦਗੀ ਭਰ ਦੀ ਕਮਾਈ ਜੀ ਸਾਰੀ ਸਾਡੀ ਖਰਾਬ ਕਰਤੀ।
ਕਰ ਗਏ,
ਅਸੀਂ ਦਿਹਾੜੀ ਜੋਤੇ ਕਰ ਕਰ ਕੰਮ ਕਰ ਕਰਕੇ ਕਮਾ ਕਮਾ ਕੇ ਘਰੇ ਰੱਖੀ।
ਹੁਣ ਬੰਦਿਆਂ ਦਾ ਬੰਦਿਆਂ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਕਿਹੜੇ ਬੰਦੇ ਲੈ ਗਏ ਸਮਾਨ ਲੈ ਗਏ?
ਲੈ ਕੇ ਆਇਆ ਸੀ।
ਠੀਕ ਹੈ।
ਗੁੰਡੇ ਲੈ ਕੇ ਆਇਆ ਸੀ।
ਕੀ ਮੰਗ ਕਰਦੇ ਆ ਜੀ ਹੁਣ ਤੁਸੀਂ?
ਅਸੀਂ ਮੰਗ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਡਾ ਸਮਾਨ ਵਾਪਸ ਹੋਣਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਸਿੱਟਿਆ ਜਾਣਾ ਚਾਹੀਦਾ।
ਜੇਲ੍ਹਾਂ ਸਿੱਟਿਆ ਜਾਵੇ ਸਾਨੂੰ ਇਨਸਾਫ਼ ਮਿਲ ਸਾਡੇ ਪੈਣ ਨੂੰ ਇੱਕ ਬਿਸਤਰਾ ਵੀ ਨਹੀਂ ਘਰੇ
ਸਾਡਾ ਜੋ ਵੀ ਗਿਆ ਪੂਰਾ ਪੂਰਾ ਸਾਡਾ ਵਾਪਸ ਆਉਣਾ ਚਾਹੀਦਾ ਵਾ।
ਠੀਕ ਹੈ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੀ?
ਅਸੀਂ ਤਾਂ ਸਾਨੂੰ ਘਰੋਂ ਬਾਹਰ ਹੀ
ਤਾਂ ਬਾਹਰ ਹੀ ਫਿਰ ਤੜਕੇ ਜੀ। ਵਹੁਟੀਆਂ ਸਾਡੀਆਂ ਬਾਹਰ ਹੀ ਬੈਠੀਆਂ ਜੀ ਉੱਥੇ ਵਿਚਾਰੇ।
ਲੱਗਦਾ ਵੀ ਗੁਰਦੁਆਰੇ 'ਚ ਹੀ ਰਾਤ ਕੱਟਣੀ ਪਊਗੀ।
ਹਾਂਜੀ, ਸਾਨੂੰ ਤਾਂ ਰਾਤ ਕੱਟਣੀ ਪੈਣੀ ਆ ਜੀ, ਅਸੀਂ ਘਰੇ ਕਿਵੇਂ ਵੜੀਏ ਹੁਣ ਦੱਸੋ?
ਅੱਛਾ, ਗੁਰ- ਗੁਰਦੁਆਰਾ ਗੁਰਦੁਆਰਾ ਸਾਹਿਬ ਨੇ ਕੋਈ ਗੁਰਦੁਆਰਾ ਸਾਹਿਬ ਨੇੜੇ ਪੈਂਦਾ ਤੁਹਾਡੇ?
ਕਾਹਦੇ ਤੇ ਪਵਾਂਗੇ ਅੰਦਰ ਜਾ ਕੇ? ਬੈਠਾਂਗੇ?
ਜਾਵਾਂਗੇ ਕੋਈ ਮੈਂ ਕੰਮ ਕਰਦਾ ਇੱਥੇ।
ਗੁਰਦੁਆਰਾ ਜਿੱਥੇ ਜੀ ਇਹ ਸੇਵਾ ਕਰਦੇ ਗੁਰਦੁਆਰੇ ਦੀ ਗੱਡੀ ਚਲਾਉਂਦੇ, ਉੱਥੇ ਜਾਵਾਂਗੇ ਅਸੀਂ।
ਠੀਕ ਹੈ।
ਠੀਕ ਹੈ ਜੀ।
ਚ ਰਾਤ ਰਹਿਣੀ ਪਊਗੀ ਤੁਹਾਨੂੰ?
ਹਾਂਜੀ ਹਾਂਜੀ, ਰਹਿਣੀ ਪਊ ਜੀ, ਜੋ ਬਿਸਤਰਾ ਹੀ ਕੋਈ ਘਰੇ ਛੱਡਿਆ ਇਹਨਾਂ, ਸਾਰੇ ਲੈ ਗਏ ਆ। ਗੁਰਜੀਤ ਸੁਸ਼ੀਲ ਕੁਮਾਰ ਸਾਰਾ ਲੈ ਕੇ ਤੁਰਦਾ ਲੱਗਿਆ ਜੀ।
ਤੇ ਗੁਰਦੁਆਰਾ ਸਾਹਿਬ ਵਾਲੇ ਮੈਂ ਉੱਥੇ?
ਮੈਂ ਉੱਥੇ ਡਿਊਟੀ ਕਰਦਾ ਜੀ। ਮੈਂ ਡਿਊਟੀ, ਲੰਗਰ ਦੀ ਡਿਊਟੀ ਕਰਦਾ।
ਡਿਊਟੀ ਕਰਦੇ ਹੋ? ਅੱਛਾ, ਲੰਗਰ ਦੀ ਡਿਊਟੀ। ਅੱਜ ਉੱਥੇ ਫੈਮਿਲੀ ਲੈ ਕੇ ਜਾ ਰਹੇ ਹੋ?
ਉੱਥੇ ਜਾਊਂ ਜੀ, ਫਿਰ ਉੱਥੇ ਜਾ ਕੇ ਪਾਵਾਂਗੇ ਜੀ, ਸਰ ਕੀ ਕਰੀਏ ਫਿਰ।
ਜਦੋਂ ਸਮਾਨ ਚੱਕਿਆ ਤੁਸੀਂ ਘਰੇ ਨਹੀਂ ਸੀ?
ਮੈਂ ਜੀ, ਮੇਰੇ ਹੁਣ ਟਰੱਕ ਲੋਡ ਕਰੀ ਖੜੇ ਸੀ ਇਹ ਵਿੱਚੇ ਆਪਾਂ ਸੁਸ਼ੀਲ ਕੁਮਾਰ, ਗੁਰਜੀਤ ਰਾਏ, ਇਹ ਸਾਰੇ ਜਾਣੇ।
ਲੱਗਦਾ ਵੀ ਇਹ ਲਗਭਗ ਕਿੰਨੀ ਕੀਮਤ ਹੋਊਗੀ ਸਾਰੇ ਸਮਾਨ ਦੀ?
ਸਮਾਨ ਦੀ ਘੱਟੋ ਘੱਟ ਦੇਖ ਲਓ ਹੁਣ, ਫਰਿੱਜਾਂ ਕੀ, ਕੂਲਰ ਕੀ, ਤੇ ਤਿੰਨ ਤਿੰਨ ਸਿਲੰਡਰ ਕੀ, ਐਲਸੀਡੀ ਕੀ, ਕੱਖ ਨਹੀਂ ਛੱਡਿਆ ਇਹਨਾਂ ਨੇ ਜੀ।
ਸਮਾਨ ਦੀ ਤੋੜ ਭੱਜ ਵੀ ਹੋਈ ਹੈ?
ਇਹ ਤੋੜ ਕੇ ਦਰਵਾਜ਼ੇ ਨੂੰ ਭੰਨ ਕੇ ਸਭ ਵਿੱਚ ਸੋਨਾ ਵੀ ਹੈਗਾ ਜੀ, ਕੁੜੀ ਦੇ ਟੌਪਸ ਕੀ, ਬੱਚੇ ਦੇ ਗੋਲਡ ਸੀ ਨਿੱਕੇ।
ਕੋਈ ਕੀਮਤੀ ਸਮਾਨ ਵੀ ਚੱਕਿਆ ਗਿਆ ਜੀ? ਕੋਈ
ਠੀਕ ਹੈ।
ਠੀਕ ਹੈ ਜੀ।
ਆਏ ਸੀ।
ਇੱਕ ਮਿੰਟ, ਦੁਬਾਰਾ ਬੋਲਿਓ ਇਹ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸ਼ੀਸ਼ੀ ਬਲਵੀਰ ਸਿੰਘ ਆ ਜੀ।
ਅੱਛਾ ਬਲਵੀਰ ਸਿੰਘ ਜੀ, ਕੀ ਮੈਟਰ ਕੀ ਹੈ ਪੂਰਾ ਅੱਜ?
ਇਹ ਸਾਡੇ ਮਕਾਨ ਦਾ ਮੈਟਰ ਆ ਜੀ। ਸਾਡੇ ਮਕਾਨ ਦਾ ਜਿਹਨਾਂ ਨੇ ਹੱਲਾ ਬੋਲਦਾ ਜੀ, ਗੁਰਜੀਤ ਰਾਏ, ਸੁਸ਼ੀਲ ਕੁਮਾਰ ਤੇ ਉਹਦਾ ਨਾਲ ਸੋਨੂ ਸੀ ਮੁੰਡਾ ਦਾ, ਉਹਦੇ ਨਾਲ ਕੰਮ ਕਰਦਾ ਗੁਰਜੀਤ ਦਾ ਮੁੰਸ਼ੀ।
ਸਾਹਮਣੇ ਦੇਖੋ।
ਇਹਨਾਂ ਨੇ ਸਾਡੀਆਂ ਬੁੜੀਆਂ ਤੇ ਕੁੱਟਮਾਰ ਥੋੜੀ ਕੀਤੀ, ਘਰੋਂ ਪੜ੍ਹ ਕੇ ਬੱਚੇ ਬਾਹਰ ਕੱਢਤੇ ਤੇ ਸਾਰਾ ਸਾਡਾ ਸਮਾਨ ਚੁੱਕ ਕੇ ਲੈ ਗਏ ਜੋ ਦੇਖਿਆ ਟਰੱਕ 'ਚ ਲੋਡ ਕਰੀ ਖੜੇ ਸੀ।
ਉਹਦਾ ਵੀ
ਟਰੱਕਾਂ, ਫਰਿੱਜ, ਟੀਵੀ, ਕੋਈ ਚੱਕ ਨਹੀਂ ਸਾਡੇ ਛੱਡਿਆ, ਪੈਣ ਨੂੰ ਕੋਈ ਬਿਸਤਰਾ ਨਹੀਂ ਛੱਡਿਆ ਸਾਡੀ।
ਅੱਛਾ ਜੀ।
ਸਾਰਾ ਵਿਹਲਾ ਕੀਤਾ ਪਿਆ ਇਹਨਾਂ ਨੇ, ਤੇ ਜਦੋਂ ਜਾ ਕੇ ਦੇਖਿਆ ਟਰੱਕ ਸਾਨੂੰ ਦੇਖ ਕੇ ਇਹਨਾਂ ਨੇ ਟਰੱਕ ਭਜਾ ਕੇ ਨਾਲ ਸਭ ਤੁਰ ਸਾਰਾ ਲੈ ਗਏ ਜੀ।
ਸਮਾਨ ਤੁਹਾਡਾ ਸਾਰਾ ਲੈ ਗਏ ਨੇ?
ਕਿੰਨੇ ਕੁ- ਕਿੰਨੇ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ ਤਕਰੀਬਨ ਇੱਕ ਡੇਢ ਵਜੇ ਦੀ ਗੱਲ।
ਮਤਲਬ ਕਿ ਇੰਨੀ ਸ਼ਰੇਆਮ ਗੁੰਡਾਗਰਦੀ ਦਿਨ ਦਿਹਾੜੇ?
ਦਿਨ ਦਿਹਾੜੇ ਕੀਤੀ। ਸੁਸ਼ੀਲ ਕਿੰਨੀ ਨਾ ਸੁਸ਼ੀਲ ਦਾ ਕੰਮ ਸਾਰਾ ਇਹਦਾ ਜੀ।
ਪੱਤਰਕਾਰ ਹੋਰ ਉਹਦੇ ਨਾਲ ਦੇ ਸਾਥੀ।
ਸੁਸ਼ੀਲ, ਸਾਰਾ ਕੰਮ ਸੁਸ਼ੀਲ ਦਾ ਜੀ।
ਸੁਸ਼ੀਲ ਕਰਾ ਰਿਹਾ ਸਾਰਾ ਕੰਮ?
ਇਹ ਕਰਾ ਰਿਹਾ ਤੇ ਗੁਰਜੀਤ ਰਾਏ ਦੇ ਪਤਾ ਕੀ ਹੈ, ਲੁਹਾਰੇ ਕਲੋਨੀਆਂ ਕੱਟੀਆਂ ਜਿਹਦੀਆਂ ਥਾਂ ਥਾਂ ਤੇ ਠੱਗੀਆਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਮਾਰੀ ਜਾਂਦਾ ਇਹ, ਤੇ ਉਹ ਬੰਦੇ ਕੋਲ ਵਿਚਾਰੇ ਘਰੇ ਵੀ ਨਹੀਂ ਵੱਸਦੇ।
ਇਹ ਕਿੱਥੋਂ ਦਾ ਰਹਿਣ ਵਾਲਾ ਸੁਸ਼ੀਲ?
ਕਿੰਨਾਂ ਦਾ ਲੋਨ ਕੀਤਾ, ਲੋਨ ਲੈ ਕੇ ਗੁਰਜੀਤ ਰਾਏ ਆਪ ਕੱਲਾ ਖਾਈ ਜਾਂਦਾ, ਲੁਹਾਰੇ ਕਲੋਨੀਆਂ ਜਾ ਕੇ ਦੇਖੋ।
ਇਹ ਸੁਸ਼ੀਲ ਜਿਹੜਾ ਹੈ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਇੱਥੋਂ ਇੱਥੋਂ ਲੁਧਿਆਣੇ ਦਾ ਹੀ ਹੈ।
ਲੁਧਿਆਣੇ ਦਾ।
ਕੰਮ ਕੀ ਕਰਦਾ ਜੀ ਇਹ?
ਇਹ ਕੰਮ ਪਤਾ ਹੀ ਹੈ ਤੁਹਾਨੂੰ ਹੁਣ ਕੀ ਕਰਦਾ, ਸਾਰਿਆਂ ਨੂੰ ਪਤਾ ਹੀ ਹੈ ਕੀ
ਇਹਦੇ ਨਾਲ ਹੀ
ਠੀਕ ਹੈ। ਤੇ ਅੱਛਾ ਜੀ, ਇਹ ਦੱਸੋ ਵੀ ਸਮਾਨ ਸਾਰਾ ਨਾਲ ਲੈ ਗਏ ਨੇ?
ਕਹਿਣਾ। ਲੈ ਕੇ ਲੈ ਗਏ ਨੇ।
ਤੇ ਕੀ ਦਰਵਾਜ਼ੇ ਉਹਦੇ ਵੀ ਤੋੜੇ ਆ?
ਦਰਵਾਜ਼ਾ ਬਾਹਰਲਾ ਭੰਨਤਾ ਜੀ, ਸਭ ਕੁਝ ਭੰਨਤਾ। ਸਾਡੀਆਂ ਬੱਚੇ ਵਹੁਟੀ ਨੂੰ ਕੁੜੀ ਹੋਈ ਹੈ ਨੌਹਾਂ ਨੂੰ, ਉਹਨਾਂ ਨੂੰ ਫੜ ਕੇ ਬਾਹਰ ਕੱਢਤਾ ਇਹਨਾਂ ਨੇ।
ਅੱਛਾ, ਕੋਈ ਤੁਹਾਡੇ ਕੋਲ ਸੀਸੀ ਕੈਮਰਾ, ਕੋਈ ਫੁਟੇਜ ਵਗੈਰਾ?
ਸਾਰੇ ਇਹਨੇ ਬੰਦ ਕਰਾਤੇ ਜੀ।
ਨਹੀਂ, ਤੁਹਾਡੇ ਕੋਲ ਵੀਡੀਓ ਹੈਗੀ ਇਸ ਟਾਈਮ?
ਇਹਨੇ ਬੰਦ ਕਰਾਤੇ ਜੀ।
ਕੋਈ ਟਰਾਲੀ ਲੈ ਜਾਂਦੇ ਸੀ ਸਮਾਨ?
ਇਹਨਾਂ ਕੋਲ ਆਜੂਗਾ ਤਾਂ ਸੜਕ ਦਾ ਪਤਾ ਲੱਗ ਜੂਗਾ ਜੀ, ਕੋਈ ਗੱਲ ਨੀ, ਕਿਤੇ ਗੱਡੀ ਭਰ ਕੇ ਟਾਟਾ ਗਈ, ਵੱਡੀ ਗੱਡੀ ਭਰ ਕੇ ਗਈ ਆ, ਉਹ ਲੈ ਗਏ ਆ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਇਹਨਾਂ ਨੂੰ ਠੋਕ ਕੇ ਇਹਨੂੰ ਅੰਦਰ ਸੁੱਟਿਆ ਜਾਵੇ ਜੀ।
ਲੱਗਦਾ ਵੀ ਐਸਐਚਓ ਤੇ ਪੂਰਾ ਭਰੋਸਾ ਕਰ?
ਮੈਂ ਕਿਹਾ ਪੂਰਾ ਇਹਨੂੰ ਐਸਐਸਏ ਭਰੋਸਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਕਿਹੜੇ ਮਾਮਲੇ, ਥਾਣੇ ਦਾ ਮਾਮਲਾ ਹੈ?
ਇਹ ਜੀ ਡੱਬਾ।
ਡਾਬਾ, ਠੀਕ ਹੈ। ਆ ਜਾਂਦੇ। ਕੋਈ ਟਰਾਲੀ ਉਲੀ 'ਚ ਸਮਾਨ ਲੈ ਕੇ ਜਾ ਰਹੇ ਸੀ, ਕਿ ਮੈਟਰ ਕੀ ਹੈ ਪੂਰਾ ਜੀ?
ਇਹ ਮੈਟਰ ਇਹ ਹੈ ਜੀ, ਸਾਡਾ ਮਕਾਨ ਲਿਆ ਚਾਰ ਸਾਢੇ ਚਾਰ ਸਾਲ ਹੋ ਚੱਲੀ ਇਹ। ਇਹ ਮੇਰਾ ਬਿਆਨਾ ਮੇਰੇ ਨਾਂ ਤੇ ਹੋਇਆ। ਇਹ ਗੁਰਜੀਤ ਰਾਏ ਆ, ਨਾ ਦਾ ਰਜਿਸਟਰੀ ਕਰਾ ਰਿਹਾ, ਨਾ ਲੋਨ ਸਾਡਾ ਕੋਈ ਕਰਵਾ, ਕੁਝ ਵੀ ਕਰਵਾ ਰਿਹਾ। ਚਾਰ ਪੰਜ ਸਾਲ ਦੀ ਮਿਹਨਤ ਹੋ ਕਰ ਕਰਵਾ ਦੇ ਭਾਈ, ਅੱਜ ਕਰਾਉਣਾ, ਸਵੇਰੇ ਕਰਾਉਣਾ, ਕਿਤੇ ਵੀ ਇਹ ਸਾਨੂੰ ਲਾਰੇ ਤੇ ਲਾਰ ਲਾਈ ਜਾਂਦਾ ਜੀ, ਕਿਹੜੀ ਗੱਲ ਬਾਤ ਆ। ਚਲੋ ਮੈਂ ਕਿਹਾ ਵੀ ਸਾਡਾ ਨਿਬੇੜ ਤੇ ਕਿਵੇਂ ਨਿਬੜਨਾ ਨਿਬੇੜ। ਅੱਜ ਫਿਰ ਇਹ ਘਰੇ ਬੰਦਿਆਂ ਬੰਦਿਆਂ ਨੂੰ ਲੈ ਕੇ ਆ ਗਿਆ ਜੀ ਘਰੇ, ਪੱਚੀ ਤੀਹ ਬੰਦੇ ਆ ਗਏ ਤੇ ਗੁਰਜੀਤ ਰਾਏ ਆ ਤੇ ਸੁਸ਼ੀਲ ਕੁਮਾਰ।
ਇੱਕ ਮਿੰਟ ਬੋਲੋ।
ਸੁਸ਼ੀਲ ਪੱਤਰਕਾਰ ਉਹ ਆ ਗਿਆ ਤੇ ਇਹਨਾਂ ਨੇ ਮੈਂ ਤਾਂ ਕੰਮਾਂ ਕਾਰਾਂ 'ਚ ਚਲੇ ਗਏ ਸੀ ਜੀ। ਆ ਕੇ ਇਹਨਾਂ ਨੇ ਫਿਰ ਘਰੇ ਅੰਦਰ ਬੁੜੀਆਂ ਨਾਲ ਧੱਕਾ ਮੁੱਕੀ ਕੀਤਾ।
ਸੁਸ਼ੀਲ ਦਾ ਕੀ ਰੋਲ ਹੈ ਜੀ?
ਇਹ ਕੱਲ ਦਾ ਸੀਲ ਹੀ ਚੁੱਕੀ ਫਿਰਦਾ ਜੀ ਉਹਨੂੰ। ਇਹ ਕੱਲ ਦਾ ਪੱਤਰਕਾਰ ਇਹੀ ਉਹਨੂੰ ਅੱਗ ਲਾਈ ਜਾਂਦਾ ਜੀ। ਕਿੰਨਾ ਸਾਰਾ ਵਿਹਲਾ ਸਾਡਾ ਸਮਾਨ ਚੁਕਾਉਣ ਚ ਇਹਦੇ ਹੱਥ ਆ ਪੱਤਰਕਾਰ ਦਾ।
ਇਹਨੇ ਤੁਹਾਡੇ ਅੰਦਰ ਵੜ ਕੇ ਸਮਾਨ
ਅੰਦਰ ਵੜ ਕੇ ਇਹਨੇ ਆਪ ਚੁਕਾਇਆ ਸੀਗਾ ਪੱਤਰਕਾਰ ਨੇ।
ਮਿੰਟ ਯਾਰ।
ਜਦੋਂ ਅਸੀਂ ਮੌਕੇ ਤੇ ਪਹੁੰਚੇ, ਟਰੱਕ 'ਚ ਸਮਾਨ ਲੱਦੀ ਜਾਂਦੇ ਸੀ।
ਜਦੋਂ ਅਸੀਂ
ਅ, ਗਰਗ ਕਲੋਨੀ ਗਲੀ ਨੰਬਰ ਇੱਕ, ਅ, ਬਲਵੀਰ ਸਿੰਘ ਦੇ ਘਰ ਤੇ ਕੋਈ ਵੀ ਸੋਲਾਂ ਸਤਾਰਾਂ ਬੰਦੇ ਅ, ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਮੌਕੇ ਤੇ ਪਹੁੰਚੇ ਸੀਗੇ, ਮੌਕੇ ਤੋਂ ਜੋ ਹਾਲਾਤਾਂ ਤੋਂ ਪਾਇਆ ਗਿਆ ਜਦ ਕਿ ਗੁਰਜੀਤ ਰਾਏ ਨਾਂ ਦਾ ਕੋਈ ਇਨਸਾਨ ਹੈਗਾ, ਪਰਸਨ ਹੈਗਾ, ਪ੍ਰਾਪਰਟੀ ਡੀਲਰ ਹੈ। ਉਹ ਆਪਦੇ ਸਾਥੀਆਂ ਦੇ ਨਾਲ, ਉਹਨਾਂ ਦੇ ਨਾਲ ਇੱਕ ਪ੍ਰੈਸ ਰਿਪੋਰਟਰ ਸੀਗਾ ਸੁਸ਼ੀਲ ਮਚਾਨ ਤੇ ਉਹਨਾਂ ਦਾ ਇੱਕ ਮੁਨਸ਼ੀ ਸੀਗਾ ਸੋਨੂ, ਬਾਕੀ ਅਣਪਛਾਤੇ ਹੈਗੇ। ਤੇ ਉਹ ਉਹ ਆਏ- ਆਏ ਸੀਗੇ ਤੇ ਕੋਈ ਪ੍ਰਾਪਰਟੀ ਦਾ ਇਹਨਾਂ ਦਾ ਡਿਸਪਿਊਟ ਸੀਗਾ। ਜੋ ਬਲਵੀਰ ਸਿੰਘ ਤਕਰੀਬਨ ਪਿਛਲੇ ਚਾਰ ਸਾਲਾਂ ਤੋਂ ਉੱਥੇ ਰਹਿ ਰਿਹਾ ਹੈ। ਉਹ ਘਰ ਉਹਨਾਂ ਉਹਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੇ ਜਿਹੜੇ ਆ ਫੈਮਿਲੀ ਮੈਂਬਰਸ ਨੂੰ ਬਾਹਰ ਕੱਢਿਆ ਗਿਆ, ਉਹਨਾਂ ਦੇ ਜਿਹੜਾ ਸਮਾਨ ਆ ਟਰੱਕ ਦੇ ਵਿੱਚ ਭਰ ਕੇ ਲੈ ਕੇ, ਚੋਰੀ ਕਰਕੇ ਲੈ ਕੇ ਜਾਇਆ ਗਿਆ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਸਰ, ਕੁੱਟਮਾਰ ਵੀ ਹੋਇਆ, ਦਰਵਾਜ਼ੇ ਉੱਤੇ ਵੀ ਭੰਨੇ ਗਏ ਕਾਫੀ।
ਹਾਂਜੀ, ਉੱਥੇ ਘਰ ਦਾ ਉਹਨਾਂ ਨੇ ਨੁਕਸਾਨ ਵੀ ਕੀਤਾ, ਗੇਟ ਵਗੈਰਾ ਭੰਨੇ। ਸੋ ਇਨਵੈਸਟੀਗੇਸ਼ਨ ਪੜਤਾਲ ਅਸੀਂ ਕਰ ਲਈ ਹੈ, ਸੋ ਐਫ ਆਈ ਆਰ ਰਜਿਸਟਰਡ ਜਲਦ ਤੋਂ ਜਲਦ ਕੀਤੀ ਜਾਏਗੀ।
ਸਰ, ਮਾਮਲਾ ਕਿੰਨੇ ਬੰਦਿਆਂ ਦਾ ਦਰਜ ਹੋਇਆ ਹੈ?
ਅਹ, ਚਾਰ ਬਾਈ ਨੇਮ ਹੈ ਜੀ, ਬਾਕੀ ਅਨਨੋਨ।
ਬਾਈ ਨੇਮ ਦੱਸ ਦੋਗੇ ਜੀ ਕਿਹੜੇ ਕਿਹੜੇ ਆ?
ਇੱਕ ਜੀ ਗੁਰਜੀਤ ਰਾਏ ਹੈ ਜੀ।
ਹਾਂਜੀ।
ਦੂਜਾ ਸੁਸ਼ੀਲ ਮਚਾਨ ਹੈ ਜੀ।
ਅੱਛਾ ਜੀ।
ਤੀਜਾ ਸੋਨੂ ਹੈ ਜੀ, ਇੱਕ ਕੋਈ ਹੈਗਾ ਜੀ ਪ੍ਰਗਟ ਸਿੰਘ।
ਸਰ, ਇਹ ਸੁਸ਼ੀਲ ਮਚਾਨ ਅ, ਕਹਿੰਦੇ ਬਠਿੰਡਾ ਕੋਰਟ ਤੋਂ ਵੀ ਪੀਓ ਹੈਗਾ ਤੇ ਲੁਧਿਆਣਾ ਪੁਲਿਸ ਨੂੰ ਆਰਡਰ ਹੈਗਾ ਅਰੈਸਟ ਕਰਨ ਦੇ।
ਫਿਲਹਾਲ ਜੀ ਮੇਰੇ ਧਿਆਨ 'ਚ ਹੋਊਗਾ ਡੈਫੀਨਿਟਲੀ, ਜੇ ਪੀਓ ਹੋਊਗਾ ਤਾਂ ਅਰੈਸਟ ਉਹ 'ਚ ਵੀ ਕਾਰਵਾਈ ਹੋ ਜਾਏਗੀ ਜੀ।
ਕਿਉਂਕਿ ਸਰ ਉਹ ਥਾਣੇ ਘੁੰਮ ਰਿਹਾ ਸੀਗਾ ਤੇ ਇਹ ਸਵਾਲ ਉੱਠਦਾ ਕਿ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ?
ਜੇ ਉਹ ਪੀਓ ਹੋਏਗਾ ਤਾਂ ਡੈਫੀਨਿਟਲੀ ਜੀ ਅਰੈਸਟ ਕੀਤਾ ਜਾਊਗਾ।
ਜੀ।
ਬਟ ਹੁਣ ਐਫ I R registered ਹੋ ਗਈ ਹੈ।
ਜੀ, ਤੇ ਸਰ ਇਹ ਇਹ ਇਹਨਾਂ ਦਾ ਕਿੰਨੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ ਜਿਹਦੇ ਕਰਕੇ ਇਹ ਸਾਰਾ ਕੰਮ ਹੋਇਆ ਜੀ?
ਇਹ ਹਾਲੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ ਜੀ, thank you sir.
ਧੰਨਵਾਦ ਭਾਜੀ।